ਆਯੁਰਵੇਦ ਵਿਭਾਗ ਪੰਜਾਬ ਵਿੱਚ ਬਤੌਰ ਜ਼ਿਲਾ ਆਯੁਰਵੈਦਿਕ ਯੂਨਾਨੀ ਅਫਸਰ ਅੰਮ੍ਰਿਤਸਰ ਵਿਖੇ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਡਾਕਟਰ ਦਿਨੇਸ਼ ਕੁਮਾਰ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਆਯੁਰਵੇਦ ਵਿਧੀ ਅਤੇ ਜ਼ਿਲ੍ਹੇ ਵਿੱਚ ਇਸ ਵਿਭਾਗ ਵੱਲੋਂ ਪ੍ਰਦਾਨ ਕੀਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ।
ਦੋਸਤੋ, Fastway ਨਿਊਜ਼ ਟੀਮ ਵੱਲੋਂ ਇੱਕ ਹੋਰ ਉਪਰਾਲਾ ਅੱਜ ਤੋਂ ਕੀਤਾ ਜਾ ਰਿਹਾ ਹੈ ਕਿ ਘਰ ਬੈਠਿਆਂ ਹੀ ਜਿਹੜੇ ਬਹੁਤ ਮਾਹਿਰ ਡਾਕਟਰ ਨੇ, ਸੀਨੀਅਰ ਡਾਕਟਰਸ ਨੇ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਵੇ, ਤਾਂ ਜੋ ਘਰ ਬੈਠੇ ਤੁਹਾਨੂੰ ਕੁਝ ਬਿਮਾਰੀਆਂ ਬਾਰੇ ਜਾਗਰੂਕਤਾ ਆਵੇ ਔਰ ਉਹਨਾਂ ਦੇ ਪਰਹੇਜ਼, ਉਹਨਾਂ ਦੇ ਇਲਾਜ ਬਾਰੇ ਤੁਹਾਨੂੰ ਘਰ ਬੈਠਿਆਂ ਹੀ ਕੁਝ ਜਾਗਰੂਕਤਾ ਆਵੇ ਔਰ ਉਹਨਾਂ ਦੀ ਜਾਣਕਾਰੀ ਪ੍ਰਾਪਤ ਹੋਵੇ। ਔਰ ਸਾਡੇ ਨਾਲ ਅੱਜ ਮੌਜੂਦ ਨੇ ਇਸ ਸਮੇਂ ਡਾਕਟਰ ਦਿਨੇਸ਼ ਕੁਮਾਰ ਜੀ, ਜ਼ਿਲ੍ਹਾ ਆਯੁਰਵੈਦਿਕ ਯੂਨਾਨੀ ਅਫਸਰ, ਜਿਹੜੇ ਕਿ ਪਿਛਲੇ ਲਗਭਗ ਅਠਾਈ ਸਾਲ ਤੋਂ ਸਰਕਾਰੀ ਆਯੁਰਵੈਦਿਕ ਡਿਪਾਰਟਮੈਂਟ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਤੋ ਗੱਲ ਕਰਦੇ ਹਾਂ ਇਹਨਾਂ ਨਾਲ, ਡਾਕਟਰ ਸਾਹਿਬ ਨਾਲ। ਸੋ ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ Fastway ਨਿਊਜ਼ ਚੈਨਲ ਦੇ ਵਿੱਚ ਔਰ ਨਿਊਜ਼ ਟੀਮ ਤੁਹਾਡੇ ਅੱਜ ਕੋਲ ਪਹੁੰਚੀ ਹੈ। ਇਹ ਕਾਫੀ ਜਾਣਕਾਰੀ ਦਾ ਖਜ਼ਾਨਾ ਤੁਹਾਡੇ ਕੋਲ ਹੈ ਆਯੁਰਵੈਦ ਬਾਰੇ। ਸਰ, ਡਾਕਟਰ ਸਾਹਿਬ, ਸਭ ਤੋਂ ਪਹਿਲੇ ਇਹ ਦੱਸੋ ਜੀ, ਇਹ ਆਯੁਰਵੈਦ ਹੈ ਕੀ ਚੀਜ਼ ਹੈ ਔਰ ਇਹ ਕਿੰਨੀ ਪੁਰਾਣੀ ਜਿਹੜੀ ਇਹ ਵਿਧੀ ਹੈ ਜੀ ਅ, ਇਲਾਜ ਦੀ?
ਪਹਿਲਾਂ ਤੇ ਅਜੇ ਜੀ, ਤੁਹਾਡਾ ਵੀ, Fastway ਟੀਮ ਦਾ ਔਰ ਤੁਹਾਡੇ ਸਾਰੇ ਸਰੋਤਾਵਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਆਯੁਰਵੇਦ ਦੇ ਪ੍ਰਤੀ ਸਮਾਜ 'ਚ ਕੁਝ ਕਹਿਣ ਵਾਸਤੇ ਚੁਣਿਆ। ਆਯੁਰਵੇਦ ਆਯੁਸ਼ੋ ਵੇਦ ਹੈ, ਆਯੁਰਵੇਦ ਹੈ, ਮਤਲਬ ਆਯੂ ਦੇ ਵੇਦ ਨੂੰ ਆਯੁਰਵੇਦ ਕਿਹਾ ਗਿਆ ਕਿ ਕਿਸ ਤਰ੍ਹਾਂ ਆਪਾਂ ਉਹਦੇ ਅਨੁਸਾਰ ਦੱਸੇ ਸਹੀ ਤਰੀਕਿਆਂ ਤੇ ਚੱਲਦੇ ਹੋਏ ਸਿਹਤਮੰਦ ਜੀਵੇਮ ਸ਼ਰਦਾ ਸ਼ਤਮ, ਸੌ ਸਾਲ ਇੱਕ ਅੱਛੀ ਤਰ੍ਹਾਂ ਜੀ ਸਕੀਏ। ਇਹ ਨਹੀਂ ਕਿ ਦਵਾਈਆਂ ਖਾਂਦੇ ਹੋਏ, ਮੰਜੇ ਤੇ ਪਏ ਹੋਏ ਜਾਂ ਡਾਕਟਰ ਦੇ ਚੈਂਬਰ ਬਾਹਰ ਲਾਈਨ 'ਚ ਲੱਗ ਕੇ ਸੌ ਸਾਲ ਜ਼ਿੰਦਗੀ ਜੀਏ।
ਜੀ
ਸਵਸਥ ਜ਼ਿੰਦਗੀ ਕਿਸ ਤਰ੍ਹਾਂ ਜੀ ਸਕਦੇ ਹਾਂ ਸੌ ਸਾਲ, ਉਹ ਆਯੁਰਵੇਦ ਦੱਸਦਾ। ਆਯੁਰਵੇਦ ਦੁਨੀਆ ਦੀ ਸਭ ਤੋਂ ਪੁਰਾਣੀ ਚਿਕਿਤਸਾ ਵਿਧਾ, ਪੰਜ ਹਜ਼ਾਰ ਸਾਲ ਪੁਰਾਣੀ ਚਿਕਿਤਸਾ ਪੱਧਤੀ ਹੈ, ਜਿਹੜੀ ਪੂਰੀ ਸ਼ੁੱਧ ਤੌਰ ਤੇ ਵਿਗਿਆਨਿਕ ਆਧਾਰਾਂ ਨੂੰ ਫੋਲੋ ਕਰਦੀ ਆ। ਚਾਹੇ ਉਹਨੂੰ ਟਾਈਮ ਟੈਸਟਡ ਕਹਿ ਦਈਏ, ਚਾਹੇ ਉਹਨੂੰ ਅੱਜ ਦੇ ਵਿਗਿਆਨਿਕ ਆਧਾਰਾਂ ਤੇ, ਮਿਆਰਾਂ ਤੇ, ਪੱਧਰ ਤੇ ਪਰਖੀ ਜਾਂਚੀ ਵਿਧੀ ਕਹਿ ਦਈਏ, ਉਹ ਆਯੁਰਵੇਦ ਹੈ।
ਜੀ।
ਆਯੁਰਵੇਦ ਹੀ ਇੱਕ ਦੁਨੀਆ ਦੀ ਐਸੀ ਪੱਧਤੀ ਹੈ ਜਿਹੜੀ ਇੱਕ ਸਿਹਤਮੰਦ ਵਿਅਕਤੀ ਤੇ ਹੀ ਕੰਮ ਕਰਦੀ ਆ। ਨਹੀਂ ਤਾਂ ਮੋਸਟਲੀ ਹੀ ਜਿੰਨੀਆਂ ਵੀ ਦੁਨੀਆ ਦੇ ਵਿੱਚ ਚਿਕਿਤਸਾ ਪੱਧਤੀਆਂ ਕੋਈ ਵੀ ਹੋਵੇ, ਉਹ ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਤਾਂ ਡਾਕਟਰ ਕੋਲ ਜਾਂਦਾ, ਤਾਂ ਉਹਦੀ ਸ਼ਰਨ 'ਚ ਜਾਂਦਾ। ਲੇਕਿਨ ਆਯੁਰਵੇਦ ਕੀ ਕਹਿੰਦਾ? ਸਵਸਥ ਸਵਸਥ ਰਕਸ਼ਣਮ। ਜਿਨ੍ਹਾਂ ਨੇ ਆਯੁਰਵੇਦ ਦਾ ਗਿਆਨ ਦਿੱਤਾ, ਸਾਇੰਸ ਦਿੱਤੀ, ਉਹਨਾਂ ਨੇ ਇੱਕ ਸਵਸਥ ਵਿਅਕਤੀ ਸਵਸਥ ਕਿਸ ਤਰ੍ਹਾਂ ਰਵੇ, ਬਿਮਾਰ ਹੋਵੇ ਹੀ ਨਾ, ਉਹਦੇ 'ਤੇ ਜ਼ਿਆਦਾ ਫੋਕਸ ਕੀਤਾ।
ਜੀ। ਮਤਲਬ ਕਹਿ ਕਹਿਣ ਦਾ ਮਤਲਬ ਕਿ ਪੁਰਾਣੇ ਵੇਦਾਂ ਦੇ ਅਨੁਸਾਰ ਮਤਲਬ ਇਹ ਵਿਧੀ ਚੱਲਦੀ ਹੈ ਜੀ।
ਹਾਂ, ਚਾਰ ਵੇਦ। ਵੇਦ ਕੀ ਹੈ? ਵੇਦ ਹੈ ਵਿਗਿਆਨ, ਸਾਇੰਸ, ਨੌਲੇਜ।
ਜੀ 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 ਜੀ
ਉਹਦੇ ਜਿਹੜਾ ਚੌਥਾ ਵੇਦ ਅਥਰਵ ਵੇਦ ਹੈ, ਉਹਦਾ ਹਿੱਸਾ ਆਯੁਰਵੇਦ ਆ।
ਜੀ। ਬਹੁਤ ਅੱਛਾ ਜੀ।
ਔਰ ਉਹਦੇ ਵਿੱਚ ਉਹਨੇ ਇਹੋ ਹੀ ਸਾਡੇ ਵਿਗਿਆਨਿਕਾਂ ਨੇ, ਅੱਜ ਅਸੀਂ ਵਿਗਿਆਨਿਕ ਸ਼ਬਦ ਕਹਿੰਦੇ ਹਾਂ, ਰਿਸਰਚ ਸਕਾਲਰ ਕਹਿੰਦੇ ਹਾਂ, ਪਹਿਲਾਂ ਰਿਸ਼ੀ ਮਹਾਰਿਸ਼ੀ, ਰਿਸ਼ੀ ਮਹਾਰਿਸ਼ੀ ਹੈ ਸਾਇੰਟਿਸਟ ਹੁੰਦੇ ਸੀਗੇ, ਔਰ ਉਹਨਾਂ ਨੇ ਹੀ ਸਾਨੂੰ ਇਹ ਵਿਧਾ ਦੱਸ ਦੱਸੀ ਆ।
ਜੀ ਜੀ ਜੀ।
ਔਰ ਉਹਦੇ 'ਤੇ ਉਹਨਾਂ ਨੇ ਮੇਨ ਜਿਹੜਾ ਫੋਕਸ ਕੀਤਾ ਉਹ ਕਿ ਇੱਕ ਹੈਲਦੀ ਬੰਦਾ, ਸਿਹਤਮੰਦ ਬੰਦਾ ਸਿਹਤਮੰਦ ਕਿਸ ਤਰ੍ਹਾਂ ਰਵੇ, ਬਿਮਾਰ ਹੋਵੇ ਹੀ ਨਾ, ਉਹਦੇ 'ਤੇ ਹੀ ਉਹਨੇ ਜ਼ਿਆਦਾ ਫੋਕਸ ਕੀਤਾ।
ਫੋਕਸ ਕੀਤਾ, ਰਾਈਟ ਸਰ।
ਹਾਂ, ਅਗਰ ਕੋਈ ਸਿਹਤਮੰਦ ਬੰਦਾ ਅਗਰ ਕਿਸੇ ਗਲਤ ਤਰੀਕੇ ਦੇ ਨਾਲ, ਗਲਤ ਖਾਣ ਪਾਨ, ਗਲਤ ਰਹਿਣ ਸਹਿਣ ਨਾਲ ਉਹ ਬਿਮਾਰ ਹੋ ਵੀ ਜਾਂਦਾ ਆ, ਅਤੇ ਫਿਰ ਉਹਦਾ ਇਲਾਜ ਕਿਸ ਤਰ੍ਹਾਂ ਕਰਨਾ, ਉਹਦੇ ਵਾਸਤੇ ਵੀ ਉਹਨਾਂ ਨੇ ਵਿਸਤ੍ਰਿਤ ਉਹਦੇ 'ਤੇ ਰਿਸਰਚ ਵਰਕ ਕੀਤਾ ਔਰ ਉਹਦੀ ਸਾਨੂੰ ਸਾਨੂੰ ਨੌਲੇਜ, ਗਿਆਨ ਦਿੱਤਾ। ਔਰ ਇਹਦੇ ਵਿੱਚ ਹਰ ਫੀਲਡ ਦੇ ਵਿੱਚ ਬੜਾ ਹੀ ਕੰਮ ਹੋਇਆ, ਜਿਹਦੇ 'ਚ ਅਲੱਗ-ਅਲੱਗ ਰਿਸ਼ੀਆਂ ਦੇ, ਸਾਇੰਟਿਸਟਾਂ ਦੇ ਰਿਸਰਚ ਵਰਕ ਸ਼ਾਸਤਰਾਂ ਦੇ ਰੂਪ ਦੇ ਵਿੱਚ ਮਿਲਦੇ ਆ। ਸਾਡੇ ਆਯੁਰਵੇਦ ਦੇ ਅੱਠ ਵਿਭਾਗ ਆ, ਜਿਹਦੇ ਵਿੱਚ ਮੈਡੀਸਨ, ਜਿਹਨੂੰ ਅਸੀਂ ਕਾਏ ਕਾਏ ਚਿਕਿਤਸਾ ਕਹਿੰਦੇ ਆ, ਮੈਡੀਸਨ।
ਜੀ।
ਦੂਸਰਾ ਸਰਜਰੀ, ਸ਼ੱਲੇ ਚਿਕਿਤਸਾ, ਮਹਿਰਿਸ਼ੀ ਸੁਸ਼ਰੁਤ ਹੋਏ ਨੇ, ਮਹਿਰਿਸ਼ੀ ਚਰਕ ਮੈਡੀਸਨ ਦੇ ਸਾਇੰਟਿਸਟ ਹੋਏ ਨੇ। ਔਰ ਸੁਸ਼ਰੁਤ ਨੂੰ ਤਾਂ ਅੱਜ ਪੂਰੀ ਦੁਨੀਆ ਜਾਣਦੀ ਹੈ, ਉਹਨੂੰ god of god of surgery, god of father of surgery ਕਿਹਾ ਜਾਂਦਾ।
Right sir.
ਅੱਜ ਵੀ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਤਕਰੀਬਨ ਆਲਮੋਸਟ ਇੰਸਟਰੂਮੈਂਟ ਯੂਜ਼ ਹੋ ਰਹੇ ਸਰਜਰੀ 'ਚ, ਉਹ ਉਦੋਂ ਉਹਨਾਂ ਨੇ ਡਿਵੈਲਪ ਕਰ ਲਏ, ਈਸਾ ਪੂਰਵ ਡਿਵੈਲਪ ਕਰ ਲਏ ਹੈਗੇ ਉਦੋਂ।
ਇਜਾਦ ਕੀਤੀ ਸੀ।
ਔਰ ਕਈ ਤਰ੍ਹਾਂ ਦੀਆਂ ਜਿਹੜੀਆਂ ਅੱਛੀਆਂ ਸਰਜਰੀ ਸੀਗੀਆਂ ਉਦੋਂ, ਉਹਨਾਂ ਦਾ ਵਿ ਵਿਵਰਣ ਮਿਲਦਾ ਆ। ਅਤੇ ਇਹ ਸ਼ ਸ਼ੱਲੇ ਸਰਜਰੀ, ਸ਼ਲਾਕੇ ਈ ਐਨ ਟੀ, ਉਸ ਤੋਂ ਬਾਅਦ ਕੁਮਾਰ ਭ੍ਰਿਤਯ ਮੈਡੀਸਿਨ, ਕੁਮਾਰ ਭ੍ਰਿਤਯ ਪੀਡੀਆਟ੍ਰਿਕਸ, ਬੱਚਿਆਂ ਦੀ ਕਿਸ ਤਰ੍ਹਾਂ ਚਿਕਿਤਸਾ ਕਰਨੀ, ਉਹਦੇ ਰੋਗਾਂ ਦਾ ਕਿਸ ਤਰ੍ਹਾਂ ਨਿਦਾਨ ਔਰ ਇਲਾਜ ਕਰਨਾ।
ਜੀ। ਬੱਚਿਆਂ ਦੀ, ਰਾਈਟ ਸਰ।
ਫਿਰ ਇਸਤਰੀ ਰੋਗ, ਗਾਇਨੀ, ਪ੍ਰਸਤੂਤੀ ਤੰਤਰ, ਕਿ ਇੱਕ ਅੱਛੀ ਨੋਰਮਲ ਡਿਲੀਵਰੀ ਕਿਸ ਤਰ੍ਹਾਂ ਹੋ ਸਕੇ, ਹਾਂ, ਪ੍ਰਜਨਨ ਕਿਸ ਤਰ੍ਹਾਂ ਘੱਟ ਤੋਂ ਘੱਟ ਕੰਪਲੀਕੇਟਡ ਡਿਲੀਵਰੀ ਹੋਵੇ, ਇਹ ਆਯੁਰਵੇਦ 'ਚ ਪੂਰਾ ਦਾ ਵਿਸਤ੍ਰਿਤ ਵਰਣਨ ਦਿੱਤਾ ਗਿਆ।
ਪ੍ਰਜਨਨ ਪ੍ਰਜਨਨ ਜੀ।
ਕਿ ਮਾਂ ਕਿਸ ਤਰ੍ਹਾਂ ਜਦੋਂ ਗਰਭ ਧਾਰਨ ਕਰਦੀ ਹੈ, ਉਸ ਤੋਂ ਵੀ ਪਹਿਲਾਂ ਤੋਂ ਉਹ ਕਿਸ ਤਰ੍ਹਾਂ ਆਪਣਾ ਰਹਿਣ ਸਹਿਣ ਔਰ ਖਾਣ ਪਾਨ ਸਹੀ ਕਰੇ ਜਿਹਦੇ ਜੀ, ਔਰ ਸਾਰੇ ਹਰ ਮਹੀਨੇ ਦੇ ਅਨੁਸਾਰ ਮਾਸਾਂ ਨੂੰ ਮਾਸਿਕ ਉਹਦੇ ਵਿੱਚ ਆਹਾਰ ਔਰ ਚਿਕਿਤਸਾ ਦੱਸੀ ਗਈ ਹੈ ਕਿ ਇੱਕ ਅੱਛਾ ਔਰ ਸਵਸਥ ਸ਼ਿਸ਼ੂ ਉਹ ਕੀ ਕਹਿੰਦੇ ਹੁੰਦੇ ਜਨਮ ਲੈ ਸਕੇ।
ਜੀ। ਸਾਂਭ ਸੰਭਾਲ ਜਿਹੜੀ ਹੈ ਆਪਣੇ ਆਪ ਦੀ।
ਅਤੇ ਈਵਨ ਕਿ ਆਯੁਰਵੇਦ ਦੇ ਵਿੱਚ ਤਾਂ ਜਨੈਟਿਕ ਇੰਜੀਨੀਅਰਿੰਗ ਵੀ ਉਹਦਾ ਵੀ ਵਰਣਨ ਬੜਾ ਵਿਸਤ੍ਰਿਤ ਰੂਪ ਨਾਲ ਵਰਣਨ ਮਿਲਦਾ ਆ ਕਿ ਇੱਕ ਅੱਛੀ ਸੰਤਾਨ ਕਿਸ ਤਰ੍ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਇੱਕ ਅੱਛਾ ਅੱਛਾ ਖਿਲਾੜੀ ਬੱਚਾ ਹੋਣਾ ਚਾਹੀਦਾ, ਇੱਕ ਅੱਛਾ ਹਾਂ ਇੱਕ ਅੱਛਾ ਬੱਚਾ ਬੜਾ ਹੀ ਜਿਹੜਾ ਇੰਟਲੈਕਚੁਅਲ ਹੋਵੇ, ਇੱਕ ਹੋਰ ਇਸ ਤਰ੍ਹਾਂ ਜੇ ਉਹਦੇ 'ਚ ਜਿਹੜੀ ਜਿਹੜੀ ਕੁਆਲਿਟੀ ਜਨਰੇਟ ਕਰਨੀ, ਉਹਦੇ ਵਾਸਤੇ ਬੜਾ ਉਹਦੇ 'ਚ ਸਾਇੰਟੀਫਿਕਲੀ ਬੜਾ ਹੀ ਵਿਸਤ੍ਰਿਤ ਵਰਣਨ ਕੀਤਾ ਗਿਆ।
Right sir. ਐਕਟਿਵ ਹੋਵੇ।
ਰਿਸਰਚ ਵਰਕ ਹੈ ਜਿਹੜਾ ਉਹਦੇ 'ਚ ਐਕਸਪਲੇਨ ਕੀਤਾ ਗਿਆ ਸ਼ਾਸਤਰਾਂ ਦੇ ਵਿੱਚ। ਅਤੇ ਇਹਦੇ ਨਾਲ ਫਿਰ ਨਿਦਾਨ ਹੈ, ਜਿੰਨਾ ਵੀ ਸਾਰੇ ਆਉਂਦੇ ਆ ਸਾਡੇ ਪੈਥੋਲੋਜੀਕਲ, ਉਹਦੇ ਵਿੱਚ ਦੇਖੀਆਂ ਜਾਂਦੀਆਂ। ਔਰ ਇੱਕ ਐਕਸ ਜਿਹੜਾ ਆਪਾਂ ਕਿਹਾ ਕਿ ਸਵਸਥ ਸਵਸਥ ਰਕਸ਼ਣਮ, ਉਹਦੇ ਵਾਸਤੇ ਰਸਾਇਣ ਅਤੇ ਬਾਜੀਕਰਨ, ਇਹਦੇ 'ਚ ਇੱਕ ਵਿਸ਼ੇਸ਼ ਵਿਭਾਗ ਮਿਲਦਾ ਸਾਡੇ ਆਯੁਰਵੇਦ 'ਚ ਕਿ ਕਿਸ ਤਰ੍ਹਾਂ ਰਸਾਇਣ ਇੱਕ ਵਿਅਕਤੀ ਕਿਸ ਤਰ੍ਹਾਂ ਆਪਣੀ ਆਯੂ ਨੂੰ ਰੋਕ ਸਕਦਾ ਹੈ ਜਾਂ ਉਹਨੂੰ ਲੰਬੀ ਕਰ ਸਕਦਾ, ਯੰਗ ਅਵਸਥਾ ਕਿਸ ਤਰ੍ਹਾਂ ਹਾਂ ਰੀਸਟੋਰ ਕੀਤੀ ਜਾ ਸਕੇ, ਉਹ ਉਹਦੇ ਵਿੱਚ ਰਸਾਇਣ ਕਰਮ, ਉਹਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਨਾਲ ਰਸਾਇਣ ਕਰਮ ਕੀਤੇ ਜਾਂਦੇ, ਉਹਦਾ ਇੱਕ ਅੱਗੇ ਵਿਸਤ੍ਰਿਤ ਵਰਣਨ ਆ।
ਜੀ, ਦੀਰਘਾਯੂ ਜਿਹਨੂੰ ਕਹਿਣਗੇ।
ਅਤੇ ਔਰ ਬਾਜੀਕਰਨ, ਇਹ ਇਹ ਸਾਰਾ ਆਯੁਰਵੇਦ ਵਿੱਚ ਵਰਣਨ ਮਿਲਦਾ। ਆਯੁਰਵੇਦ ਇੱਕ ਜ਼ਿੰਦਗੀ ਜੀਣ ਦੀ ਕਲਾ ਮੈਂ ਕਹਾਂਗਾ ਅਜੇ ਜੀ, ਕਿ ਜ਼ਿੰਦਗੀ ਅੱਛੀ ਤਰ੍ਹਾਂ ਕਿਸ ਤਰ੍ਹਾਂ ਜੀ ਇੱਕ ਵਿਅਕਤੀ ਜੀ ਸਕਦਾ ਆ।
ਜੀ ਸਰ, ਬਿਲਕੁਲ ਸਹੀ।
ਜੋ ਸਾਨੂੰ ਹੈਲਥ ਦੀ ਡੈਫੀਨੇਸ਼ਨ ਦਿੱਤੀ ਜਾਂਦੀ ਆ ਕਿ ਇੱਕ ਇਕੱਲਾ ਸਰੀਰਕ ਤੌਰ 'ਤੇ ਵਿਅਕਤੀ ਸਵਸਥ ਹੈ ਅਤੇ ਉਹੀ ਸਵਸਥ ਨਹੀਂ ਹੈ, ਸਰੀਰਕ, ਮਾਨਸਿਕ, ਆਰਥਿਕ, ਸਮਾਜਿਕ ਵੀ ਵਿਅਕਤੀ ਅੱਛਾ ਹੋਣਾ ਚਾਹੀਦਾ, ਸਮਾਜ 'ਚ ਵੀ ਉਹਦੀ ਕੰਟਰੀਬਿਊਸ਼ਨ ਹੋਣੀ ਚਾਹੀਦੀ।
ਜੀ, ਮਾਨਸਿਕ।
ਔਰ ਈਵਨ ਕਿ ਆਯੁਰਵੇਦ 'ਤੇ ਅੱਗੇ ਅਧਿਆਤਮਿਕ ਸਤਰ ਤੱਕ ਵੀ ਜਾਂਦਾ ਆ ਕਿ ਅਧਿਆਤਮਿਕ ਵੀ ਵਿਅਕਤੀ ਜਿਹੜਾ ਇਹ ਸਾਰੇ ਆਯਾਮਾਂ ਦੇ ਵਿੱਚ, ਡਾਈਮੈਂਸ਼ਨ 'ਚ ਸਵਸਥ ਹੈ, ਉਹੀ ਹੀ ਵਿਅਕਤੀ ਪੂਰਨ ਰੂਪ 'ਚ ਸਵਸਥ ਹੈ।
ਬਹੁਤ ਅੱਛਾ,
ਔਰ ਆਯੁਰਵੇਦ ਇਹ ਸਾਰਿਆਂ ਦੇ ਉੱਤੇ ਕੰਮ ਕਰਦੇ ਹੋਏ ਵਿਅਕਤੀ ਨੂੰ ਇਹ ਸਾਰੀਆਂ ਦਿਸ਼ਾਵਾਂ ਦੇ ਵਿੱਚ ਕਿਸ ਤਰ੍ਹਾਂ ਸਵਸਥ ਜ਼ਿੰਦਗੀ ਤੁਸੀਂ ਜੀਣੀ ਹੈ, ਉਹ ਸਿਖਾਉਂਦਾ ਆ। ਆਯੁਰਵੇਦ ਇਹ ਵਿਧਾ ਹੈ।
ਬਹੁਤ ਅੱਛਾ ਜੀ। ਵੇਦ ਵੇਦਾਂ ਦੇ ਵਿੱਚ ਵੀ ਜਿਹੜਾ, ਕਿਉਂਕਿ ਵੇਦਾਂ ਤੋਂ ਹੀ ਨਿਕਲਿਆ ਹੋਇਆ ਇੱਕ ਆਯੁਰਵੈਦ ਦਾ ਜਿਹੜਾ ਇਲਾਜ ਵਿਧੀ ਹੈ, ਔਰ ਡਾਕਟਰ ਸਾਹਿਬ ਨੇ ਬਹੁਤ ਅੱਛੀ ਜਾਣਕਾਰੀ ਦਿੱਤੀ ਹੈ। ਡਾਕਟਰ ਸਾਹਿਬ, ਮੈਂ ਜਾਣਨਾ ਚਾਹਾਂਗਾ, ਇੱਕ ਹੋਰ ਦਰਸ਼ਕਾਂ ਨੂੰ ਦੱਸੀਏ, ਜਿਹੜਾ ਪੰਜਾਬ ਆਯੁਰਵੇਦ ਵਿਭਾਗ ਹੈ, ਆਯੁਰਵੈਦਿਕ ਵਿਭਾਗ ਜਿਹੜਾ, ਉਹ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਪਣੀਆਂ ਸਿਹਤ ਸੇਵਾਵਾਂ ਕਿਵੇਂ ਪ੍ਰਦਾਨ ਕਰ ਰਿਹਾ ਹੈ ਔਰ ਕਿੰਨੇ ਸੈਂਟਰ ਨੇ, ਕਿੱਥੇ ਕਿੱਥੇ ਦਾ ਇਲਾਜ ਸੰਭਵ ਹੈ ਔਰ ਲੋਕ ਇਲਾਜ ਲਈ ਆਪਣਾ ਜਾ ਸਕਦੇ ਨੇ?
ਅਜੇ ਜੀ, ਪੰਜਾਬ ਆਯੁਰਵੇਦ ਵਿਭਾਗ ਕਾਫੀ ਪੁਰਾਣਾ ਆ ਔਰ ਜਿਸ ਤਰ੍ਹਾਂ ਆਯੁਰਵੇਦ ਸਿਹਤ ਸੇਵਾਵਾਂ ਸੇਵਾਵਾਂ ਸਮਾਜ ਦੇ ਵਿੱਚ ਸ਼ੁਰੂ ਤੋਂ ਚੱਲਦੀਆਂ ਆ ਰਹੀਆਂ, ਉਸ ਤਰ੍ਹਾਂ ਹੀ ਆਯੁਰਵੇਦ ਪੰਜਾਬ ਆਯੁਰਵੇਦ ਵਿਭਾਗ ਵੀ ਇਹ ਸੇਵਾਵਾਂ ਸਮਾਜ 'ਚ ਪ੍ਰੋਵਾਈਡ ਕਰ ਰਿਹਾ। ਅੰਮ੍ਰਿਤਸਰ ਦੇ ਵਿੱਚ ਉਨੱਤੀ ਡਿਸਪੈਂਸਰੀਜ਼ ਹੈਗੀਆਂ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਜਿਹੜੀਆਂ ਸ਼ਹਿਰੀ ਵੀ ਔਰ ਪੇਂਡੂ ਸਤਰ ਦੇ ਉੱਤੇ, ਈਵਨ ਕਿ ਰਿਮੋਟ ਏਰੀਆਜ਼, ਬਾਰਡਰ ਏਰੀਆਜ਼, ਉੱਥੇ ਤੱਕ ਸਾਰੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਪਹੁੰਚਾ ਪਹੁੰਚਾਉਂਦੀ ਹੈ, ਪ੍ਰੋਵਾਈਡ ਕਰਵਾਉਂਦੀਆਂ। ਔਰ ਇਹਦੇ ਨਾਲ ਸਾਡੇ ਹੁਣੇ ਹੀ ਇਸ ਗੌਰਮੈਂਟ ਦੇ ਵਿੱਚ ਸੈਂਟਰ ਔਰ ਸਟੇਟ ਦੇ ਦੋਨਾਂ ਦੇ ਸਹਿਯੋਗ ਦੇ ਨਾਲ ਦਸ ਆਯੂ ਆਯੁਸ਼ਮਾਨ ਆਰੋਗਯ ਕੇਂਦਰ ਵੀ ਅਪਗ੍ਰੇਡ ਹੋਏ ਨੇ, ਜਿਹਦੇ ਵਿੱਚ ਪੰਚਕਰਮ ਦੀਆਂ ਸੇਵਾਵਾਂ ਨਾਲ ਸ਼ੁਰੂ ਹੋਈਆਂ ਔਰ ਉੱਥੇ ਯੋਗ ਦੇ ਇੰਸਟਰਕਟਰ ਵੀ ਭਰਤੀ ਕੀਤੇ ਗਏ ਨੇ, ਜਿੱਥੇ ਇੱਕ ਇਸਤਰੀ ਅਤੇ ਇੱਕ ਮੇਲ ਪੁਰਸ਼ ਯੋਗ ਇੰਸਟਰਕਟਰ ਹੈ, ਜਿਹੜਾ ਉੱਥੇ ਡਾਕਟਰ ਸਾਹਿਬਾਨ ਵੱਲੋਂ, ਜਿਹੜੇ ਮੈਡੀਕਲ ਅਫਸਰ ਆਯੁਰਵੈਦਿਕ ਸਾਹਿਬਾਨ ਵੱਲੋਂ ਜਿਹੜੀ ਵੀ ਉਹਨਾਂ ਨੂੰ ਪ੍ਰੈਕਟਿਸ ਵਾਸਤੇ ਐਡਵਾਈਸ ਕੀਤੀ ਜਾਂਦੀ ਹੈ ਯੋਗ ਦੀ, ਚਾਹੇ ਉਹ ਪ੍ਰਾਣਾਯਾਮ ਹੋਵੇ, ਚਾਹੇ ਉਹ ਕੋਈ ਆਸਣ ਹੋਵੇ, ਉਹ ਇੰਸਟਰਕਟਰ ਜਿਹੜੇ ਹੈਗੇ ਨੇ ਯੋਗ ਦੇ, ਉਹ ਉਹਨਾਂ ਨੂੰ ਉਹ ਪ੍ਰੈਕਟਿਸਿਸ ਕਰਵਾਉਂਦੇ ਨੇ। ਅਤੇ ਇੱਕ ਬਹੁਤ ਹੀ ਅੱਛਾ ਉਪਰਾਲਾ, ਔਰ ਯੋਗ ਇੱਕ ਐਸੀ ਆਯੁਰਵੇਦ ਦੀ ਵਿਧਾ ਜਿਹਦੇ ਨਾਲ ਮਤਲਬ ਕਰੋਨਿਕ ਤੋਂ ਕਰੋਨਿਕ ਵਿਆਧੀਆਂ ਵੀ ਐਸੀਆਂ ਦੇਖਣ 'ਚ ਆਉਂਦੀਆਂ ਜਿਹੜੀਆਂ ਬੜੇ ਹੀ ਸਰਲ ਢੰਗ ਨਾਲ ਕਿਉਰ ਹੋ ਜਾਂਦੀਆਂ ਨੇ।
ਸੋ ਇਹ ਸਨ ਡਾਕਟਰ ਦਿਨੇਸ਼ ਜੀ, ਜਿਹੜੇ ਕਿ ਬਹੁਤ ਅੱਛੀਆਂ ਸਿਹਤ ਸੇਵਾਵਾਂ ਆਯੁਰਵੈਦ ਵਿਭਾਗ ਦੇ ਜ਼ਰੀਏ ਪੂਰੇ ਜ਼ਿਲ੍ਹੇ ਭਰ ਵਿੱਚ ਪ੍ਰਦਾਨ ਕਰ ਰਹੇ ਨੇ ਆਪਣੀ ਟੀਮ ਦੇ ਨਾਲ। ਸੋ ਆਪਾਂ ਇਸ ਪ੍ਰੋਗਰਾਮ ਨੂੰ ਦੋਸਤੋ ਅੱਗੇ ਕੰਟੀਨਿਊ ਰੱਖਾਂਗੇ। ਨੈਕਸਟ ਵੀਕ ਡਾਕਟਰ ਸਾਹਿਬ ਨਾਲ ਗੱਲਬਾਤ ਸਾਂਝੀ ਕਰਾਂਗੇ ਕਿਸੇ ਬਿਮਾਰੀ ਨੂੰ ਲੈ ਕੇ, ਕਿਉਂਕਿ ਤੁਹਾਨੂੰ ਦੱਸਿਆ ਨਾ, ਹਰ ਐਪੀਸੋਡ ਦੇ ਵਿੱਚ ਨਵੀਂ ਬਿਮਾਰੀ ਦੇ ਟੌਪਿਕ ਤੇ ਆਪਾਂ ਗੱਲ ਕਰਾਂਗੇ, ਉਹਦੇ ਇਲਾਜ, ਉਹਦੇ ਪਰਹੇਜ਼ ਲਈ। ਸੋ ਡਾਕਟਰ ਸਾਹਿਬ ਦਾ ਸਮਾਂ ਲਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਸਾਨੂੰ ਇਜਾਜ਼ਤ ਦਿਓ ਜੀ, ਧੰਨਵਾਦ ਜੀ।